ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਰਾਸ਼ਟਰਪਤੀ ਡੋਨਲਡ Trump ਨੇ ਹੁਣ ਹੋਰ ਉਤਪਾਦਾਂ ਉੱਤੇ ਵੀ ਇੰਪੋਰਟ ਡਿਊਟੀ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਹੁਣ ਪਹਿਲੀ ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ ਸੌ ਫੀਸਦੀ, ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀਜ਼ ਉੱਤੇ ਪੰਜਾਹ ਫੀਸਦੀ ਟੈਕਸ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਉੱਤੇ ਤੀਹ ਫੀਸਦੀ, ਭਾਰੀ ਟਰੱਕਾਂ ਉੱਤੇ ਪੱਚੀ ਫੀਸਦੀ Tariff ਲੱਗੇਗਾ। Trump ਨੇ ਕਿਹਾ ਹੈ ਕਿ ਪਹਿਲੀ ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਉੱਤੇ ਸੌ ਪ੍ਰਤੀਸ਼ਤ Tariff ਲੱਗਣ ਲੱਗ ਜਾਵੇਗਾ ਤੇ ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਤਾਂ ਜੋ ਵਿਦੇਸ਼ੀ ਕੰਪਨੀਆਂ ਆਪਣੇ ਕਾਰੋਬਾਰ ਅਮਰੀਕਾ ਵਿੱਚ ਕਾਇਮ ਕਰਨ।
ਅਮਰੀਕੀ ਰਾਸ਼ਟਰਪਤੀ ਡੋਨਲਡ Trump ਇੱਕ ਵਾਰ ਫਿਰ ਆਪਣੀ ਵਪਾਰਕ ਨੀਤੀਆਂ ਦੇ ਲਈ ਸੁਰਖੀਆਂ ਵਿੱਚ ਆ ਗਏ ਨੇ। ਇਸ ਵਾਰ ਉਹਨਾਂ ਨੇ ਸਿੱਧੇ ਤੌਰ ਤੇ ਫਾਰਮਾਸਿਊਟੀਕਲ ਉਦਯੋਗ ਨੂੰ ਨਿਸ਼ਾਨਾ ਬਣਾਇਆ ਹੈ। ਵਿਦੇਸ਼ੀ ਫਾਰਮਾਸਿਊਟੀਕਲ ਕੰਪਨੀਆਂ ਤੇ ਇੱਕ ਵੱਡਾ ਫੈਸਲਾ ਜਾਰੀ ਕੀਤਾ ਹੈ, ਜੋ ਭਾਰਤ ਸਮੇਤ ਕਈ ਵਿਕਾਸਸ਼ੀਲ ਅਤੇ ਵਿਕਸਿਤ ਦੇਸ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। Trump ਨੇ ਆਪਣੇ social media platform Truth Social ਤੇ ਐਲਾਨ ਕੀਤਾ ਹੈ ਕਿ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਅਮਰੀਕਾ ਵਿੱਚ ਕਿਸੇ ਵੀ ਬ੍ਰਾਂਡਡ ਜਾਂ ਫਿਰ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦ ਉੱਤੇ ਸੌ ਪ੍ਰਤੀਸ਼ਤ Tariff ਲਗਾਇਆ ਜਾਵੇਗਾ, ਜੇਕਰ ਇਹ ਅਮਰੀਕਾ ਦੇ ਵਿੱਚ ਨਿਰਮਿਤ ਨਹੀਂ ਹੈ। ਇਸ ਦਾ ਮਤਲਬ ਹੈ ਕਿ ਅਮਰੀਕਾ ਵਿੱਚ ਫਾਰਮਾਸਿਊਟੀਕਲ ਨਿਰਮਾਣ ਯੂਨਿਟ ਸਥਾਪਿਤ ਨਾ ਕਰਨ ਵਾਲੀ ਕੋਈ ਵੀ ਕੰਪਨੀ ਇਸ ਭਾਰੀ ਟੈਕਸ ਦਾ ਸਾਹਮਣਾ ਕਰੇਗੀ। ਇਸ ਦਾ ਸਿੱਧਾ ਅਸਰ ਫਾਰਮਾਸਿਊਟੀਕਲ ਕੰਪਨੀਆਂ ਤੇ ਪੈਣ ਵਾਲਾ ਹੈ। ਇਹ ਫੈਸਲਾ ਉਹਨਾਂ ਦੇਸ਼ਾਂ ਦੇ ਲਈ ਇੱਕ ਝਟਕਾ ਹੈ ਜੋ ਅਮਰੀਕਾ ਨੂੰ ਵੱਡੀ ਮਾਤਰਾ ਦੇ ਵਿੱਚ ਫਾਰਮਾਸਿਊਟੀਕਲ ਉਤਪਾਦ ਨਿਰਯਾਤ ਕਰਦੇ ਨੇ। ਦੁਨੀਆ ਦੇ ਸਭ ਤੋਂ ਵੱਡੇ ਜੈਨਰਿਕ ਦਵਾਈਆਂ ਉਤਪਾਦਕਾਂ ਦੇ ਵਿੱਚੋਂ ਇੱਕ ਭਾਰਤ ਲਈ ਇਹ ਫੈਸਲਾ ਨਾ ਸਿਰਫ ਆਰਥਿਕ ਤੌਰ ਤੇ ਸਗੋਂ ਰਣਨੀਤਿਕ ਤੌਰ ਤੇ ਵੀ ਚੁਣੌਤੀਪੂਰਨ ਹੋ ਸਕਦਾ ਹੈ। Trump ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਕਿਸੇ ਕੰਪਨੀ ਨੇ ਅਸਲ ਦੇ ਵਿੱਚ ਅਮਰੀਕਾ ਵਿੱਚ ਨਿਰਮਾਣ ਸ਼ੁਰੂ ਕਰ ਦਿੱਤਾ ਤਾਂ Tariff ਲਾਗੂ ਨਹੀਂ ਹੋਣਗੇ। ਇਸ ਬਿਲਡਿੰਗ ਦਾ ਮਤਲਬ ਸਿਰਫ ਯੋਜਨਾਵਾਂ ਬਣਾਉਣਾ ਨਹੀਂ ਹੈ, ਸਗੋਂ ਉਸਾਰੀ ਵਾਲੀ ਥਾਂ ਤੇ ਅਸਲ ਕੰਮ ਕਰਨਾ ਵੀ ਹੈ। Trump ਦੀ ਹਮਲਾਵਰ Tariff ਨੀਤੀ ਫਾਰਮਾਸਿਊਟੀਕਲ ਉਦਯੋਗ ਤੱਕ ਸੀਮਤ ਨਹੀਂ ਹੈ। ਉਸਨੇ ਐਲਾਨ ਕੀਤਾ ਹੈ ਕਿ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀ ਉੱਤੇ ਪੰਜਾਹ ਪ੍ਰਤੀਸ਼ਤ Tariff ਲੱਗੇਗਾ। ਅਪਹੋਲਸਟਰਡ ਫਰਨੀਚਰ ਉੱਤੇ ਤੀਹ ਪ੍ਰਤੀਸ਼ਤ Tariff ਲੱਗੇਗਾ, ਜਦਕਿ ਭਾਰੀ ਟਰੱਕਾਂ ਅਤੇ ਹੋਰ ਘਰੇਲੂ ਉਤਪਾਦਾਂ ਤੇ ਵੀ ਉੱਚ Tariff ਲਗਾਏ ਜਾਣਗੇ। Trump ਦਾ ਕਹਿਣਾ ਹੈ ਕਿ ਵਿਦੇਸ਼ੀ ਕੰਪਨੀਆਂ ਨੇ ਅਮਰੀਕੀ ਬਾਜ਼ਾਰ ਨੂੰ ਵਾਧੂ ਸਮਾਨ ਦੇ ਨਾਲ ਭਰ ਦਿੱਤਾ ਹੈ, ਜਿਸ ਦਾ ਸਿੱਧਾ ਪ੍ਰਭਾਵ ਸਥਾਨਕ ਨਿਰਮਾਣ ਉਦਯੋਗ ਤੇ ਪੈ ਰਿਹਾ ਹੈ। Tariff ਲਗਾਉਣਾ ਹੁਣ ਇਹ ਯਕੀਨੀ ਬਣਾਉਣ ਦੇ ਲਈ ਜ਼ਰੂਰੀ ਹੈ ਕਿ ਅਮਰੀਕਾ ਆਪਣੀ ਉਤਪਾਦਨ ਸਮਰੱਥਾ ਨੂੰ ਮੁੜ ਪ੍ਰਾਪਤ ਕਰ ਸਕੇ। Trump ਨੇ ਅਗਸਤ ਦੇ ਵਿੱਚ ਕਈ ਦੇਸ਼ਾਂ ਤੇ Tariff ਲਗਾਏ ਜੋ ਹੁਣ ਲਾਗੂ ਹੋ ਚੁੱਕੇ ਨੇ। ਭਾਰਤ ਤੇ ਪੰਜਾਹ ਪ੍ਰਤੀਸ਼ਤ, ਰੂਸ ਤੇ ਪੱਚੀ, ਬ੍ਰਾਜ਼ੀਲ ਪੰਜਾਹ, ਦੱਖਣੀ ਅਫਰੀਕਾ ਤੇ ਤੀਹ ਪ੍ਰਤੀਸ਼ਤ, ਵੀਅਤਨਾਮ ਤੇ ਵੀਹ ਪ੍ਰਤੀਸ਼ਤ ਅਤੇ ਜਾਪਾਨ, ਦੱਖਣੀ ਕੋਰੀਆ ਤੇ ਪੰਦਰਾਂ ਪ੍ਰਤੀਸ਼ਤ Tariff ਲਗਾਏ ਗਏ ਨੇ। Trump ਦੇ ਐਲਾਨ ਨੂੰ ਉਹਨਾਂ ਦੀ ਪੁਰਾਣੀ ਰਣਨੀਤੀ ਅਮਰੀਕਾ ਫਸਟ ਦੇ ਵਿਸਥਾਰ ਵਜੋਂ ਦੇਖਿਆ ਜਾ ਰਿਹਾ ਹੈ। ਉਹ ਪਹਿਲਾਂ ਵੀ Tariff ਨੂੰ ਇੱਕ ਹਥਿਆਰ ਦੇ ਵਜੋਂ ਵਰਤ ਚੁੱਕੇ ਨੇ, ਭਾਵੇਂ ਚੀਨ ਦੇ ਨਾਲ ਵਪਾਰ ਯੁੱਧ ਵਿੱਚ ਹੋਵੇ ਜਾਂ ਯੂਰੋਪੀਅਨ ਉਤਪਾਦਾਂ ਉੱਤੇ Tariff ਦੇ ਵਿੱਚ। ਇਹ ਨਵੀਂ ਘੋਸ਼ਣਾ ਅਮਰੀਕਾ ਦੇ ਵਿੱਚ ਫਾਰਮਾਸਿਊਟੀਕਲ ਉਦਯੋਗ ਨੂੰ ਹੁਲਾਰਾ ਦੇਵੇਗੀ, ਪਰ ਇਸ ਦਾ ਵਿਸ਼ਵ ਵਪਾਰ ਸੰਤੁਲਨ ਤੇ ਵੀ ਡੂੰਘਾ ਪ੍ਰਭਾਵ ਪਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਰਾਸ਼ਟਰਪਤੀ ਡੋਨਲਡ Trump ਨੇ ਹੁਣ ਹੋਰ ਉਤਪਾਦਾਂ ਉੱਤੇ ਵੀ ਇੰਪੋਰਟ ਡਿਊਟੀ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਹੁਣ ਪਹਿਲੀ ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ ਸੌ ਫੀਸਦੀ, ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀਜ਼ ਉੱਤੇ ਪੰਜਾਹ ਫੀਸਦੀ ਟੈਕਸ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਉੱਤੇ ਤੀਹ ਫੀਸਦੀ, ਭਾਰੀ ਟਰੱਕਾਂ ਉੱਤੇ ਪੱਚੀ ਫੀਸਦੀ Tariff ਲੱਗੇਗਾ। Trump ਨੇ ਕਿਹਾ ਹੈ ਕਿ ਪਹਿਲੀ ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਉੱਤੇ ਸੌ ਪ੍ਰਤੀਸ਼ਤ Tariff ਲੱਗਣ ਲੱਗ ਜਾਵੇਗਾ ਤੇ ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਤਾਂ ਜੋ ਵਿਦੇਸ਼ੀ ਕੰਪਨੀਆਂ ਆਪਣੇ ਕਾਰੋਬਾਰ ਅਮਰੀਕਾ ਵਿੱਚ ਕਾਇਮ ਕਰਨ।
ਅਮਰੀਕੀ ਰਾਸ਼ਟਰਪਤੀ ਡੋਨਲਡ Trump ਇੱਕ ਵਾਰ ਫਿਰ ਆਪਣੀ ਵਪਾਰਕ ਨੀਤੀਆਂ ਦੇ ਲਈ ਸੁਰਖੀਆਂ ਵਿੱਚ ਆ ਗਏ ਨੇ। ਇਸ ਵਾਰ ਉਹਨਾਂ ਨੇ ਸਿੱਧੇ ਤੌਰ ਤੇ ਫਾਰਮਾਸਿਊਟੀਕਲ ਉਦਯੋਗ ਨੂੰ ਨਿਸ਼ਾਨਾ ਬਣਾਇਆ ਹੈ। ਵਿਦੇਸ਼ੀ ਫਾਰਮਾਸਿਊਟੀਕਲ ਕੰਪਨੀਆਂ ਤੇ ਇੱਕ ਵੱਡਾ ਫੈਸਲਾ ਜਾਰੀ ਕੀਤਾ ਹੈ, ਜੋ ਭਾਰਤ ਸਮੇਤ ਕਈ ਵਿਕਾਸਸ਼ੀਲ ਅਤੇ ਵਿਕਸਿਤ ਦੇਸ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। Trump ਨੇ ਆਪਣੇ social media platform Truth Social ਤੇ ਐਲਾਨ ਕੀਤਾ ਹੈ ਕਿ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਅਮਰੀਕਾ ਵਿੱਚ ਕਿਸੇ ਵੀ ਬ੍ਰਾਂਡਡ ਜਾਂ ਫਿਰ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦ ਉੱਤੇ ਸੌ ਪ੍ਰਤੀਸ਼ਤ Tariff ਲਗਾਇਆ ਜਾਵੇਗਾ, ਜੇਕਰ ਇਹ ਅਮਰੀਕਾ ਦੇ ਵਿੱਚ ਨਿਰਮਿਤ ਨਹੀਂ ਹੈ। ਇਸ ਦਾ ਮਤਲਬ ਹੈ ਕਿ ਅਮਰੀਕਾ ਵਿੱਚ ਫਾਰਮਾਸਿਊਟੀਕਲ ਨਿਰਮਾਣ ਯੂਨਿਟ ਸਥਾਪਿਤ ਨਾ ਕਰਨ ਵਾਲੀ ਕੋਈ ਵੀ ਕੰਪਨੀ ਇਸ ਭਾਰੀ ਟੈਕਸ ਦਾ ਸਾਹਮਣਾ ਕਰੇਗੀ। ਇਸ ਦਾ ਸਿੱਧਾ ਅਸਰ ਫਾਰਮਾਸਿਊਟੀਕਲ ਕੰਪਨੀਆਂ ਤੇ ਪੈਣ ਵਾਲਾ ਹੈ। ਇਹ ਫੈਸਲਾ ਉਹਨਾਂ ਦੇਸ਼ਾਂ ਦੇ ਲਈ ਇੱਕ ਝਟਕਾ ਹੈ ਜੋ ਅਮਰੀਕਾ ਨੂੰ ਵੱਡੀ ਮਾਤਰਾ ਦੇ ਵਿੱਚ ਫਾਰਮਾਸਿਊਟੀਕਲ ਉਤਪਾਦ ਨਿਰਯਾਤ ਕਰਦੇ ਨੇ। ਦੁਨੀਆ ਦੇ ਸਭ ਤੋਂ ਵੱਡੇ ਜੈਨਰਿਕ ਦਵਾਈਆਂ ਉਤਪਾਦਕਾਂ ਦੇ ਵਿੱਚੋਂ ਇੱਕ ਭਾਰਤ ਲਈ ਇਹ ਫੈਸਲਾ ਨਾ ਸਿਰਫ ਆਰਥਿਕ ਤੌਰ ਤੇ ਸਗੋਂ ਰਣਨੀਤਿਕ ਤੌਰ ਤੇ ਵੀ ਚੁਣੌਤੀਪੂਰਨ ਹੋ ਸਕਦਾ ਹੈ। Trump ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਕਿਸੇ ਕੰਪਨੀ ਨੇ ਅਸਲ ਦੇ ਵਿੱਚ ਅਮਰੀਕਾ ਵਿੱਚ ਨਿਰਮਾਣ ਸ਼ੁਰੂ ਕਰ ਦਿੱਤਾ ਤਾਂ Tariff ਲਾਗੂ ਨਹੀਂ ਹੋਣਗੇ। ਇਸ ਬਿਲਡਿੰਗ ਦਾ ਮਤਲਬ ਸਿਰਫ ਯੋਜਨਾਵਾਂ ਬਣਾਉਣਾ ਨਹੀਂ ਹੈ, ਸਗੋਂ ਉਸਾਰੀ ਵਾਲੀ ਥਾਂ ਤੇ ਅਸਲ ਕੰਮ ਕਰਨਾ ਵੀ ਹੈ। Trump ਦੀ ਹਮਲਾਵਰ Tariff ਨੀਤੀ ਫਾਰਮਾਸਿਊਟੀਕਲ ਉਦਯੋਗ ਤੱਕ ਸੀਮਤ ਨਹੀਂ ਹੈ। ਉਸਨੇ ਐਲਾਨ ਕੀਤਾ ਹੈ ਕਿ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀ ਉੱਤੇ ਪੰਜਾਹ ਪ੍ਰਤੀਸ਼ਤ Tariff ਲੱਗੇਗਾ।
ਅਪਹੋਲਸਟਰਡ ਫਰਨੀਚਰ ਉੱਤੇ ਤੀਹ ਪ੍ਰਤੀਸ਼ਤ Tariff ਲੱਗੇਗਾ, ਜਦਕਿ ਭਾਰੀ ਟਰੱਕਾਂ ਅਤੇ ਹੋਰ ਘਰੇਲੂ ਉਤਪਾਦਾਂ ਤੇ ਵੀ ਉੱਚ Tariff ਲਗਾਏ ਜਾਣਗੇ। Trump ਦਾ ਕਹਿਣਾ ਹੈ ਕਿ ਵਿਦੇਸ਼ੀ ਕੰਪਨੀਆਂ ਨੇ ਅਮਰੀਕੀ ਬਾਜ਼ਾਰ ਨੂੰ ਵਾਧੂ ਸਮਾਨ ਦੇ ਨਾਲ ਭਰ ਦਿੱਤਾ ਹੈ, ਜਿਸ ਦਾ ਸਿੱਧਾ ਪ੍ਰਭਾਵ ਸਥਾਨਕ ਨਿਰਮਾਣ ਉਦਯੋਗ ਤੇ ਪੈ ਰਿਹਾ ਹੈ। Tariff ਲਗਾਉਣਾ ਹੁਣ ਇਹ ਯਕੀਨੀ ਬਣਾਉਣ ਦੇ ਲਈ ਜ਼ਰੂਰੀ ਹੈ ਕਿ ਅਮਰੀਕਾ ਆਪਣੀ ਉਤਪਾਦਨ ਸਮਰੱਥਾ ਨੂੰ ਮੁੜ ਪ੍ਰਾਪਤ ਕਰ ਸਕੇ। Trump ਨੇ ਅਗਸਤ ਦੇ ਵਿੱਚ ਕਈ ਦੇਸ਼ਾਂ ਤੇ Tariff ਲਗਾਏ, ਜੋ ਹੁਣ ਲਾਗੂ ਹੋ ਚੁੱਕੇ ਨੇ। ਭਾਰਤ ਤੇ ਪੰਜਾਹ ਪ੍ਰਤੀਸ਼ਤ, ਰੂਸ ਤੇ ਪੱਚੀ, ਬ੍ਰਾਜ਼ੀਲ ਪੰਜਾਹ, ਦੱਖਣੀ ਅਫਰੀਕਾ ਤੇ ਤੀਹ ਪ੍ਰਤੀਸ਼ਤ, ਵੀਅਤਨਾਮ ਤੇ ਵੀਹ ਪ੍ਰਤੀਸ਼ਤ ਅਤੇ ਜਾਪਾਨ, ਦੱਖਣੀ ਕੋਰੀਆ ਤੇ ਪੰਦਰਾਂ ਪ੍ਰਤੀਸ਼ਤ Tariff ਲਗਾਏ ਗਏ ਨੇ। Trump ਦੇ ਐਲਾਨ ਨੂੰ ਉਹਨਾਂ ਦੀ ਪੁਰਾਣੀ ਰਣਨੀਤੀ ਅਮਰੀਕਾ ਫਸਟ ਦੇ ਵਿਸਥਾਰ ਵਜੋਂ ਦੇਖਿਆ ਜਾ ਰਿਹਾ ਹੈ। ਉਹ ਪਹਿਲਾਂ ਵੀ Tariff ਨੂੰ ਇੱਕ ਹਥਿਆਰ ਦੇ ਵਜੋਂ ਵਰਤ ਚੁੱਕੇ ਨੇ, ਭਾਵੇਂ ਚੀਨ ਦੇ ਨਾਲ ਵਪਾਰ ਯੁੱਧ ਵਿੱਚ ਹੋਵੇ ਜਾਂ ਯੂਰੋਪੀਅਨ ਉਤਪਾਦਾਂ ਉੱਤੇ Tariff ਦੇ ਵਿੱਚ। ਇਹ ਨਵੀਂ ਘੋਸ਼ਣਾ ਅਮਰੀਕਾ ਦੇ ਵਿੱਚ ਫਾਰਮਾਸਿਊਟੀਕਲ ਉਦਯੋਗ ਨੂੰ ਹੁਲਾਰਾ ਦੇਵੇਗੀ, ਪਰ ਇਸ ਦਾ ਵਿਸ਼ਵ ਵਪਾਰ ਸੰਤੁਲਨ ਤੇ ਵੀ ਡੂੰਘਾ ਪ੍ਰਭਾਵ ਪਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਰਾਸ਼ਟਰਪਤੀ ਡੋਨਲਡ Trump ਨੇ ਹੁਣ ਹੋਰ ਉਤਪਾਦਾਂ ਉੱਤੇ ਵੀ ਇੰਪੋਰਟ ਡਿਊਟੀ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਹੁਣ ਪਹਿਲੀ ਅਕਤੂਬਰ ਤੋਂ ਫਾਰਮਾਸਿਊਟੀਕਲ ਦਵਾਈਆਂ ਤੇ ਸੌ ਫੀਸਦੀ, ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀਜ਼ ਉੱਤੇ ਪੰਜਾਹ ਫੀਸਦੀ ਟੈਕਸ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵਿਦੇਸ਼ ਤੋਂ ਆਉਣ ਵਾਲੇ ਅਪਹੋਲਸਟਰਡ ਫਰਨੀਚਰ ਉੱਤੇ ਤੀਹ ਫੀਸਦੀ, ਭਾਰੀ ਟਰੱਕਾਂ ਉੱਤੇ ਪੱਚੀ ਫੀਸਦੀ Tariff ਲੱਗੇਗਾ। Trump ਨੇ ਕਿਹਾ ਕਿ ਪਹਿਲੀ ਅਕਤੂਬਰ ਤੋਂ ਬ੍ਰਾਂਡਡ ਅਤੇ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦਾਂ ਉੱਤੇ ਸੌ ਪ੍ਰਤੀਸ਼ਤ Tariff ਲੱਗਣ ਲੱਗ ਜਾਵੇਗਾ ਤੇ ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਤਾਂ ਜੋ ਵਿਦੇਸ਼ੀ ਕੰਪਨੀਆਂ ਆਪਣੇ ਕਾਰੋਬਾਰ ਅਮਰੀਕਾ ਵਿੱਚ ਕਾਇਮ ਕਰਨ।
ਅਮਰੀਕੀ ਰਾਸ਼ਟਰਪਤੀ ਡੋਨਲਡ Trump ਇੱਕ ਵਾਰ ਫਿਰ ਆਪਣੀ ਵਪਾਰਕ ਨੀਤੀਆਂ ਦੇ ਲਈ ਸੁਰਖੀਆਂ ਵਿੱਚ ਆ ਗਏ ਨੇ। ਇਸ ਵਾਰ ਉਹਨਾਂ ਨੇ ਸਿੱਧੇ ਤੌਰ ਤੇ ਫਾਰਮਾਸਿਊਟੀਕਲ ਉਦਯੋਗ ਨੂੰ ਨਿਸ਼ਾਨਾ ਬਣਾਇਆ ਹੈ। ਵਿਦੇਸ਼ੀ ਫਾਰਮਾਸਿਊਟੀਕਲ ਕੰਪਨੀਆਂ ਤੇ ਇੱਕ ਵੱਡਾ ਫੈਸਲਾ ਜਾਰੀ ਕੀਤਾ ਹੈ, ਜੋ ਭਾਰਤ ਸਮੇਤ ਕਈ ਵਿਕਾਸਸ਼ੀਲ ਅਤੇ ਵਿਕਸਿਤ ਦੇਸ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। Trump ਨੇ ਆਪਣੇ social media platform Truth Social ਤੇ ਐਲਾਨ ਕੀਤਾ ਹੈ ਕਿ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਅਮਰੀਕਾ ਵਿੱਚ ਕਿਸੇ ਵੀ ਬ੍ਰਾਂਡਡ ਜਾਂ ਫਿਰ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦ ਉੱਤੇ ਸੌ ਪ੍ਰਤੀਸ਼ਤ Tariff ਲਗਾਇਆ ਜਾਵੇਗਾ, ਜੇਕਰ ਇਹ ਅਮਰੀਕਾ ਦੇ ਵਿੱਚ ਨਿਰਮਿਤ ਨਹੀਂ ਹੈ। ਇਸ ਦਾ ਮਤਲਬ ਹੈ ਕਿ ਅਮਰੀਕਾ ਵਿੱਚ ਫਾਰਮਾਸਿਊਟੀਕਲ ਨਿਰਮਾਣ ਯੂਨਿਟ ਸਥਾਪਿਤ ਨਾ ਕਰਨ ਵਾਲੀ ਕੋਈ ਵੀ ਕੰਪਨੀ ਇਸ ਭਾਰੀ ਟੈਕਸ ਦਾ ਸਾਹਮਣਾ ਕਰੇਗੀ। ਇਸ ਦਾ ਸਿੱਧਾ ਅਸਰ ਫਾਰਮਾਸਿਊਟੀਕਲ ਕੰਪਨੀਆਂ ਤੇ ਪੈਣ ਵਾਲਾ ਹੈ। ਇਹ ਫੈਸਲਾ ਉਹਨਾਂ ਦੇਸ਼ਾਂ ਦੇ ਲਈ ਇੱਕ ਝਟਕਾ ਹੈ ਜੋ ਅਮਰੀਕਾ ਨੂੰ ਵੱਡੀ ਮਾਤਰਾ ਦੇ ਵਿੱਚ ਫਾਰਮਾਸਿਊਟੀਕਲ ਉਤਪਾਦ ਨਿਰਯਾਤ ਕਰਦੇ ਨੇ। ਦੁਨੀਆ ਦੇ ਸਭ ਤੋਂ ਵੱਡੇ ਜੈਨਰਿਕ ਦਵਾਈਆਂ ਉਤਪਾਦਕਾਂ ਦੇ ਵਿੱਚੋਂ ਇੱਕ ਭਾਰਤ ਲਈ ਇਹ ਫੈਸਲਾ ਨਾ ਸਿਰਫ ਆਰਥਿਕ ਤੌਰ ਤੇ ਸਗੋਂ ਰਣਨੀਤਿਕ ਤੌਰ ਤੇ ਵੀ ਚੁਣੌਤੀਪੂਰਨ ਹੋ ਸਕਦਾ ਹੈ।
Trump ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਕਿਸੇ ਕੰਪਨੀ ਨੇ ਅਸਲ ਦੇ ਵਿੱਚ ਅਮਰੀਕਾ ਵਿੱਚ ਨਿਰਮਾਣ ਸ਼ੁਰੂ ਕਰ ਦਿੱਤਾ ਤਾਂ Tariff ਲਾਗੂ ਨਹੀਂ ਹੋਣਗੇ। ਇਸ ਬਿਲਡਿੰਗ ਦਾ ਮਤਲਬ ਸਿਰਫ ਯੋਜਨਾਵਾਂ ਬਣਾਉਣਾ ਨਹੀਂ ਹੈ, ਸਗੋਂ ਉਸਾਰੀ ਵਾਲੀ ਥਾਂ ਤੇ ਅਸਲ ਕੰਮ ਕਰਨਾ ਵੀ ਹੈ। Trump ਦੀ ਹਮਲਾਵਰ Tariff ਨੀਤੀ ਫਾਰਮਾਸਿਊਟੀਕਲ ਉਦਯੋਗ ਤੱਕ ਸੀਮਤ ਨਹੀਂ ਹੈ। ਉਸਨੇ ਐਲਾਨ ਕੀਤਾ ਹੈ ਕਿ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀ ਉੱਤੇ ਪੰਜਾਹ ਪ੍ਰਤੀਸ਼ਤ Tariff ਲੱਗੇਗਾ। ਅਪਹੋਲਸਟਰਡ ਫਰਨੀਚਰ ਉੱਤੇ ਤੀਹ ਪ੍ਰਤੀਸ਼ਤ Tariff ਲੱਗੇਗਾ, ਜਦਕਿ ਭਾਰੀ ਟਰੱਕਾਂ ਅਤੇ ਹੋਰ ਘਰੇਲੂ ਉਤਪਾਦਾਂ ਤੇ ਵੀ ਉੱਚ Tariff ਲਗਾਏ ਜਾਣਗੇ। Trump ਦਾ ਕਹਿਣਾ ਹੈ ਕਿ ਵਿਦੇਸ਼ੀ ਕੰਪਨੀਆਂ ਨੇ ਅਮਰੀਕੀ ਬਾਜ਼ਾਰ ਨੂੰ ਵਾਧੂ ਸਮਾਨ ਦੇ ਨਾਲ ਭਰ ਦਿੱਤਾ ਹੈ, ਜਿਸ ਦਾ ਸਿੱਧਾ ਪ੍ਰਭਾਵ ਸਥਾਨਕ ਨਿਰਮਾਣ ਉਦਯੋਗ ਤੇ ਪੈ ਰਿਹਾ ਹੈ। Tariff ਲਗਾਉਣਾ ਹੁਣ ਇਹ ਯਕੀਨੀ ਬਣਾਉਣ ਦੇ ਲਈ ਜ਼ਰੂਰੀ ਹੈ ਕਿ ਅਮਰੀਕਾ ਆਪਣੀ ਉਤਪਾਦਨ ਸਮਰੱਥਾ ਨੂੰ ਮੁੜ ਪ੍ਰਾਪਤ ਕਰ ਸਕੇ। Trump ਨੇ ਅਗਸਤ ਦੇ ਵਿੱਚ ਕਈ ਦੇਸ਼ਾਂ ਤੇ Tariff ਲਗਾਏ, ਜੋ ਹੁਣ ਲਾਗੂ ਹੋ ਚੁੱਕੇ ਨੇ। ਭਾਰਤ ਤੇ ਪੰਜਾਹ ਪ੍ਰਤੀਸ਼ਤ, ਰੂਸ ਤੇ ਪੱਚੀ, ਬ੍ਰਾਜ਼ੀਲ ਪੰਜਾਹ, ਦੱਖਣੀ ਅਫਰੀਕਾ ਤੇ ਤੀਹ ਪ੍ਰਤੀਸ਼ਤ, ਵੀਅਤਨਾਮ ਤੇ ਵੀਹ ਪ੍ਰਤੀਸ਼ਤ ਅਤੇ ਜਾਪਾਨ, ਦੱਖਣੀ ਕੋਰੀਆ ਤੇ ਪੰਦਰਾਂ ਪ੍ਰਤੀਸ਼ਤ Tariff ਲਗਾਏ ਗਏ ਨੇ। Trump ਦੇ ਐਲਾਨ ਨੂੰ ਉਹਨਾਂ ਦੀ ਪੁਰਾਣੀ ਰਣਨੀਤੀ ਅਮਰੀਕਾ ਫਸਟ ਦੇ ਵਿਸਥਾਰ ਵਜੋਂ ਦੇਖਿਆ ਜਾ ਰਿਹਾ ਹੈ। ਉਹ ਪਹਿਲਾਂ ਵੀ Tariff ਨੂੰ ਇੱਕ ਹਥਿਆਰ ਦੇ ਵਜੋਂ ਵਰਤ ਚੁੱਕੇ ਨੇ, ਭਾਵੇਂ ਚੀਨ ਦੇ ਨਾਲ ਵਪਾਰ ਯੁੱਧ ਵਿੱਚ ਹੋਵੇ ਜਾਂ ਯੂਰੋਪੀਅਨ ਉਤਪਾਦਾਂ ਉੱਤੇ Tariff ਦੇ ਵਿੱਚ। ਇਹ ਨਵੀਂ ਘੋਸ਼ਣਾ ਅਮਰੀਕਾ ਦੇ ਵਿੱਚ ਫਾਰਮਾਸਿਊਟੀਕਲ ਉਦਯੋਗ ਨੂੰ ਹੁਲਾਰਾ ਦੇਵੇਗੀ, ਪਰ ਇਸ ਦਾ ਵਿਸ਼ਵ ਵਪਾਰ ਸੰਤੁਲਨ ਤੇ ਵੀ ਡੂੰਘਾ ਪ੍ਰਭਾਵ ਪਵੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।